ਪੰਜਾਬ ਦੀ ਧਰਤੀ ਵਾਸਤੇ ਤਾਂ ਉਹਨਾਂ ਨੇ ਇੱਥੇ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਤੇ ਪਾਰਟੀ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੀ, ਭਾਵੇਂ ਉਹ ਐਮਰਜੈਂਸੀ ਦੀ ਲੜਾਈ ਸੀ, ਉਹਦੇ ਵਿੱਚ ਵੀ ਉਹਨਾਂ ਨੇ 19 ਮਹੀਨੇ ਲਗਾਤਾਰ ਸੰਘਰਸ਼ ਵਿੱਚ ਸ਼ਾਮਲ ਹੋਏ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਪਾਰਟੀ ਵਾਸਤੇ ਸੰਘਰਸ਼ ਕਰਨਾ ਤੇ ਖੂਨ ਪਸੀਨਾ ਇੱਕ ਕਰਕੇ ਪਾਰਟੀ ਨੂੰ ਤਕੜਾ ਕਰਨਾ, ਇਹ ਜਿਹੜੀ ਉਹਨਾਂ ਦੀ ਬੜੀ ਵੱਡੀ ਦੇਣ ਹੈ। ਵੱਖ-ਵੱਖ ਅਹੁਦਿਆਂ ਤੇ ਰਹਿ ਕੇ ਵੀ ਉਹਨਾਂ ਨੇ ਸਾਰਿਆਂ ਨੂੰ ਇੱਕੋ ਜਿਹਾ ਪਿਆਰ ਕੀਤਾ, ਇੱਕੋ ਜਿਹਾ ਸਤਿਕਾਰ ਕੀਤਾ। ਔਰ ਸਾਡੇ ਵਰਗਿਆਂ ਨੂੰ ਤੇ ਖਾਸ ਕਰਕੇ ਲੋੜ ਮਹਿਸੂਸ ਹੋ ਰਹੀ ਹੈ ਕਿ ਅੱਜ ਦੇ ਸਮੇਂ ਵਿੱਚ ਇਹੋ ਜਿਹੇ ਲੀਡਰ ਲੱਭਣੇ ਬੜੇ ਔਖੇ।
ਬੀਬੀ
ਅੱਜ ਦੇ ਸਮੇਂ 'ਚ ਇੰਨੀ ਨਿਮਰਤਾ ਵਾਲਾ ਤੇ ਸਤਿਕਾਰ ਵਾਲਾ ਜਿਹੜੀ ਸ਼ਖਸੀਅਤ ਹੈ, ਉਹ ਸਾਡੇ ਕੋਲੋਂ ਗੁਆਚ ਗਈ ਹੈ। ਯੁੱਗ ਪੁਰਸ਼ ਸੀ, ਇੱਕ ਕਿਸਮ ਦੀ ਲੰਬੀ ਸੇਵਾ ਵੀ ਕੀਤੀ ਹੈ ਤੇ ਬੱਚਿਆਂ ਨੂੰ ਪੈਰਾਂ ਤੇ ਇੱਦਾਂ ਖੜਾ ਕੀਤਾ ਕਿ ਆਪਣੇ ਬੇਟੇ ਨੂੰ ਉਹੀ ਗੁੜ੍ਹਤੀ ਭਰ ਕੇ ਗਏ ਹੈ ਕਿ ਜਿੰਨਾ ਅੱਜ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਉਹਦੀ ਪ੍ਰੇਰਨਾ ਦੇ ਅਨੁਸਾਰ ਚੱਲ ਰਹੇ ਹੈ। ਮੇਰਾ ਖਿਆਲ ਹੈ ਕਿ ਸ਼ਾਇਦ ਕਿਸੇ ਕਿਸੇ ਦਾ ਪੁੱਤਰ ਧੀ ਇੱਦਾਂ ਆਗਿਆਕਾਰ ਹੋਵੇ।
ਮਨਜਿੰਦਰ ਸਿੰਘ ਸਿਰਸਾ ਜੀ ਕੱਲ੍ਹ ਪਹੁੰਚੇ ਸੀ ਅਫਸੋਸ ਕਰਨ ਲਈ ਢੀਂਡਸਾ ਸਾਹਿਬ ਕੋਲ, ਪਰਮਿੰਦਰ ਸਿੰਘ ਢੀਂਡਸਾ ਕੋਲ। ਉਹਨਾਂ ਦਾ ਕਹਿਣਾ ਸੀ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਸਪੈਸ਼ਲ ਤੌਰ ਤੇ ਢੀਂਡਸਾ ਸਾਹਿਬ ਬਾਰੇ ਪੁੱਛਿਆ ਸੀ ਕਿ ਉਹ ਬਿਮਾਰ ਸੀ ਜਾਂ ਕੀ ਗੱਲ ਹੋ ਗਈ ਸੀ।
ਕੁਦਰਤੀ ਹੈ ਜੀ, 20-22 ਸਾਲ ਤੋਂ ਤਕਰੀਬਨ ਉਹ ਦੇਸ਼ ਦੀ ਸਰਕਾਰ ਵਿੱਚ ਹੈ। ਭਾਵੇਂ ਉਹ ਰਾਜ ਸਭਾ ਦੇ ਮੈਂਬਰ ਰਹੇ, ਭਾਵੇਂ ਉਹ ਮੈਂਬਰ ਪਾਰਲੀਮੈਂਟ ਬਣ ਕੇ ਗਏ, ਭਾਵੇਂ ਉਹ ਭਾਰਤ ਸਰਕਾਰ ਵਿੱਚ ਮੰਤਰੀ ਰਹੇ, ਵੱਖ-ਵੱਖ ਥਾਵਾਂ ਤੇ ਉਹਨਾਂ ਨੇ ਆਪਣੀ ਭੂਮਿਕਾ ਨਿਭਾਈ ਹੈ। ਔਰ ਜਿਹੜੀ ਸਾਂਝ ਰਹੀ ਹੈ ਐਨਡੀਏ ਦੇ ਵਿੱਚ, ਉਹ ਬਤੌਰ ਮੈਂਬਰ ਬੈਠਦੇ ਰਹੇ, ਪੂਰਾ ਉਹਨਾਂ ਦੇ ਨਾਲ।
ਇੱਕ ਆਜ਼ਾਦ ਐਮਐਲਏ ਤੌਰ ਤੇ ਪਹਿਲਾਂ ਜਾਂ ਕਹੀਏ ਸਰਪੰਚ ਤੋਂ ਸ਼ੁਰੂ ਕੀਤੀ ਆਪਣੀ ਰਾਜਨੀਤੀ ਪ੍ਰੈਜ਼ੀਡੈਂਟ ਤੋਂ।
ਮੇਰੇ ਪਰਾਂ ਕਰੀ ਯਾਰ, ਵਿੱਚ ਤਾਂ ਹੀ ਨਹੀਂ ਰਿਹਾ ਤੇਰਾ। ਆਓ ਯਾਰ ਇਹਦੀ
ਪੰਜਾਬ ਦੀ ਵਜ਼ਾਰਤ ਵਿੱਚ, ਸੈਂਟਰ ਦੀ ਵਜ਼ਾਰਤ ਵਿੱਚ ਬਹੁਤ ਲੰਮਾ ਸਮਾਂ ਕੰਮ ਕਰਨ ਦਾ ਮਿਲਿਆ ਤੇ ਪੰਜਾਬ ਦੇ ਔਰ ਇਹਨਾਂ ਦੇ ਲੋਕਾਂ ਦੇ
ਫੜ ਲੈ ਯਾਰ ਰਜੀਵ, ਛੱਡ ਦੇ, ਛੱਡ ਦੇ।
ਉਹਨਾਂ ਦੇ ਚਲੇ ਜਾਣ ਨਾਲ ਪੰਜਾਬ ਦੀ ਸਿਆਸਤ ਨੂੰ ਬਹੁਤ ਇੱਕ ਤਜਰਬੇਕਾਰ ਇਨਸਾਨ, ਜਿਨ੍ਹਾਂ ਨੇ ਸਾਰਾ ਕੁਝ ਆਪਣੇ ਤੇ ਹੰਢਾਇਆ ਵੀ ਹੋਵੇ ਲੋਕਾਂ ਨਾਲ ਕਰਕੇ, ਉਹਨਾਂ ਦੀ ਸਿਆਸਤ ਵਿੱਚ ਤਜਰਬੇ ਵਾਲੇ ਲੋਕਾਂ ਦੀ ਬਹੁਤ।
ਆਪ ਦੀ ਸ਼ਖਸੀਅਤ ਨੂੰ ਕਿਵੇਂ ਦੇਖਦੇ ਹੋਗੇ?
ਸ਼ਖਸੀਅਤ ਨਹੀਂ ਸਮਝਦਾ, ਪੂਰੇ ਪੰਥ ਦਾ ਹੀ ਨਹੀਂ, ਮੈਂ ਸਮਝਦਾ ਅਕਾਲੀ ਦਲ ਨਹੀਂ, ਪੂਰੇ ਪੰਜਾਬ ਦਾ ਇੱਕ ਬਹੁਤ ਵੱਡਾ ਘਾਟਾ ਪੈ ਗਿਆ ਪੰਜਾਬ ਨੂੰ। ਇਹ ਜਿਹੀ ਸ਼ਖਸੀਅਤਾਂ ਜਿਨ੍ਹਾਂ ਨੇ ਸਾਰਾ ਆਪਣਾ ਜੀਵਨ ਪੰਥ ਤੇ ਪੰਜਾਬ ਵਾਸਤੇ ਸਮਰਪਿਤ ਕੀਤਾ, ਉਹਨਾਂ ਨੂੰ ਅੱਜ ਸਾਰੇ ਪੰਜਾਬ ਦੇ ਵੱਖ-ਵੱਖ ਖਿੱਤਿਆਂ ਤੋਂ ਲੋਕ ਆ ਕੇ ਆਪਣਾ ਸ਼ਰਧਾਂਜਲੀ ਦਿੰਦੇ। ਤੇ ਉਮੀਦ ਕਰਦੇ ਹਾਂ ਵੀ ਉਹਨਾਂ ਦੇ ਜਿਹੜੇ ਸੁਪਨੇ ਸੀ, ਜਿਹੜੇ ਕੰਮ ਨੂੰ ਲੈ ਕੇ ਉਹਨਾਂ ਨੇ ਆਪਣਾ ਸਾਰਾ ਜੀਵਨ ਲਾਇਆ, ਉਹਨਾਂ ਦੇ ਇਸ ਸੁਪਨੇ ਨੂੰ ਪੂਰਾ ਕਰਨ ਵਾਸਤੇ ਸਾਰੇ ਰਲ ਮਿਲ ਕੇ ਕੰਮ ਕਰਾਂਗੇ।
ਤੁਹਾਡੇ ਨਾਲ ਯਾਦ ਕੋਈ ਪੁਰਾਣੀ ਸਰ?
ਯਾਦ ਤਾਂ ਬਹੁਤ ਪੁਰਾਣੀ ਸਭ, ਸਾਡਾ ਤਾਂ ਸਾਂਝ ਬਹੁਤ ਰਿਹਾ। ਉਹ ਸਭ ਮੇਰੇ ਪਿਤਾ ਤੋਂ
ਅਮਨ, ਮਾਈਕ ਕਿੱਥੇ ਹੈ?
ਤੇ ਮੇਰਾ ਜਿਹੜਾ ਪਰਮਿੰਦਰ ਹੋਰਾਂ ਨਾਲ ਸੰਬੰਧ ਹੈ, ਬਹੁਤ ਲੰਮਾ ਡੂੰਘਾ ਸੰਬੰਧ ਰਿਹਾ। ਮੈਂ ਸਮਝਦਾ ਅੱਜ
ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਰੋਲ ਅਦਾ ਕੀਤਾ ਹੈ। ਮੈਂ ਸਮਝਦਾ ਕਿ ਅਗਰ ਪ੍ਰਕਾਸ਼ ਸਿੰਘ ਜੀ ਬਾਦਲ ਪੰਜ ਵਾਰ ਮੁੱਖ ਮੰਤਰੀ ਬਣੇ ਕਈ ਵਾਰੀ ਬੰਦੇ ਮਜ਼ਾਕ ਨਾਲ ਗੱਲ ਕਰਦੇ ਕਿ ਉਹਨਾਂ ਨੂੰ ਬਹੁਤ ਅਹੁਦੇ ਮਿਲੇ, ਉਹਨਾਂ ਨੂੰ ਰਾਜ ਸਭਾ ਮਿਲੀ, ਲੋਕ ਸਭਾ ਮਿਲੀ, ਪਰ ਉਹ ਇਹ ਭੁੱਲ ਜਾਂਦੇ ਆ ਕਿ ਜਦੋਂ ਸਭ ਤੋਂ ਵੱਡਾ ਟੈਸਟ ਆਇਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਕੰਪੀਟੀਸ਼ਨ ਸੁਰਜੀਤ ਸਿੰਘ ਬਰਨਾਲਾ ਜੀ ਵੇਲੇ ਕੈਬਨਿਟ ਵੇਲੇ, ਉਦੋਂ ਉਹਨਾਂ ਨੇ ਬਾਦਲ ਸਾਹਿਬ ਦਾ ਇੰਨਾ ਭਰਵਾਂ ਸਾਥ ਦਿੱਤਾ ਕਿ ਉਹਨਾਂ ਲਈ ਅਹੁਦਿਆਂ ਦਾ ਉਹ ਡਿਜ਼ਰਵ ਕਰਦੇ ਸੀ। ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਪੰਥਕ ਏਕਤਾ ਆਪਣੇ ਅੰਤਮ ਸਵਾਸਾਂ ਤੱਕ ਉਹਨਾਂ ਨੇ ਕਮੇਟੀ ਦਾ ਗਠਨ ਕਰ ਲਿਆ ਸੀ ਅੱਜ ਤੋਂ 2 ਸਾਲ ਪਹਿਲਾਂ, ਜਿਹਦੇ ਵਿੱਚ ਸਾਰੀਆਂ ਧਿਰਾਂ ਨੂੰ, ਤੁਸੀਂ ਹੈਰਾਨ ਹੋਵੋਗੇ ਕਿ ਅਨੰਦਪੁਰ ਸਾਹਿਬ ਦੇ ਮਤੇ ਤੇ ਇੱਕ ਕਦੇ ਗੱਲ ਬਾਹਰ ਨਹੀਂ ਆਈ। ਮਾਨਯੋਗ ਸੁਖਦੇਵ ਸਿੰਘ ਢੀਂਡਸਾ ਜੀ ਨੇ ਬਾਦਲ ਪਰਿਵਾਰ ਨਾਲ ਵੀ ਔਰ ਸਾਰੇ ਸਿਮਰਨਜੀਤ ਸਿੰਘ ਮਾਨ, ਰਵੀ ਇੰਦਰ ਸਿੰਘ, ਜਥੇਦਾਰ ਸਾਹਿਬਾਨ ਨਾਲ ਗੱਲ ਕਰ ਲਈ ਔਰ ਮੈਨੂੰ ਉਹਦਾ ਕੋਆਰਡੀਨੇਟਰ ਬਣਾਇਆ ਕਿ ਇੱਕ ਥਾਂ ਇਕੱਠੇ ਕਰੀਏ ਆਪਾਂ ਸਾਰੀਆਂ ਪੰਥਕ ਫੋਰਸਸ ਨੂੰ, ਸਾਰੀਆਂ ਟਕਸਾਲਾਂ ਨੂੰ, ਨਿਹੰਗ ਜਥੇਬੰਦੀਆਂ ਨੂੰ। ਉਹਨਾਂ ਦੇ ਬੂਰ ਨਹੀਂ ਪਏ ਉਹਨਾਂ ਦੇ ਇਸ ਉਪਰਾਲੇ ਨੂੰ, ਪਰ ਅਗਰ ਉਹਨਾਂ ਦੇ ਉਸ ਉਪਰਾਲੇ ਨੂੰ ਬੂਰ ਪੈ ਜਾਂਦੇ ਤਾਂ ਅੱਜ ਅਕਾਲੀ ਦਲ ਦੀ ਸਥਿਤੀ
ਮਹਾਨ ਲੀਡਰ, ਇੱਕ ਸਦੀ ਦਾ ਅੰਤ ਹੋ ਗਿਆ। ਬੰਦੇ ਤੋਂ ਵੱਡੇ ਸਨ ਸਿਆਸਤ ਦੇ ਹਵਾਲੇ ਨਾਲ ਵੀ, ਲੇਕਿਨ ਇਨਸਾਨ ਦੇ ਤੌਰ ਤੇ ਇਨਸਾਨੀਅਤ ਮੇਰਾ, ਅਸੀਂ ਸਾਰੇ ਫਾਦਰਲੀ ਰਿਸਪੈਕਟ ਕਰਦੇ ਸੀ। ਉਹ ਬਹੁਤ ਤਕਲੀਫ ਦੇ ਹੈ ਉਹਨਾਂ ਦਾ
ਕੋਈ ਨ ਜਾਣੈ ਤੁਮਰਾ ਅੰਤ।
ਜੋ ਹੁਕਮ ਹੈ ਮਾਲਕ।
ਮੁਲਾਕਾਤ ਕਦੇ ਹੋਈ, ਕੋਈ ਗੱਲਬਾਤਾਂ ਹੋਈਆਂ?
ਬਹੁਤ ਮੁਲਾਕਾਤਾਂ ਹੋਈਆਂ, ਗੱਲਬਾਤ ਵੀ ਹੋਈ। ਦਿੱਲੀ ਵੀ ਮੈਂ ਮਿਲਦਾ ਰਿਹਾ, ਦਿੱਲੀ ਵਾਲੇ ਘਰ ਵੀ, ਪਿੱਛੇ ਚੰਡੀਗੜ੍ਹ ਵੀ ਗਿਆ ਸੀ, ਨਵਾਂ ਘਰ ਬਣਿਆ ਕੁਝ ਮਹੀਨੇ ਪਹਿਲਾਂ। ਲੇਕਿਨ ਹੁਣ ਗੱਲ ਇਹ ਹੈ ਕਿ ਹੁਕਮ ਹੈ ਮਾਲਕ ਦਾ, ਵਾਹਿਗੁਰੂ ਦਾ।
ਤੁਮਰੀ ਗਾਤਾ ਤੁਮ ਹੀ
ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਵੀ ਹੱਸੀ ਕਦੀ ਗੱਲਬਾਤ ਆਪਸ ਵਿੱਚ?
ਉਹਨਾਂ ਦੇ ਆਗੂ ਜਿਨ੍ਹਾਂ ਨੇ ਆਪਣੀ ਸਾਰੀ ਉਮਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਤੇ ਜਥੇਦਾਰ
ਨਾਤਾ ਸਤ ਕਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀ, ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ।
ਸਾਰਿਆਂ ਦੇ ਸਮਕਾਲੀ ਹੋ ਕੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਸ਼੍ਰੋਮਣੀ ਅਕਾਲੀ ਦਲ 'ਚ ਕੀਤੀ ਤੇ ਅਖੀਰਲਿਆਂ ਸਮਿਆਂ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਫਾਦਾਰੀ ਨਿਭਾਈ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਉਟਿਆਂ ਦੇ ਔ ਸਤਿਗੁਰੂ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ।
ਮੈਂ ਸਮਝਦਾ ਜਿੱਲੇ ਕੋਈ ਇਹੋ ਜਿਹੇ ਮਨੁੱਖ ਚਲੇ ਜਾਂਦੇ ਆ, ਉਹਨਾਂ ਦੀਆਂ ਘਾਟਾਂ ਬਹੁਤ ਵੱਡੀਆਂ ਰਹਿ ਜਾਂਦੀਆਂ, ਜਿਹੜਾ ਸਮਾਂ ਲੱਗਦਾ ਪੂਰਾ ਹੋਣ ਨੂੰ, ਪਰ ਕਿਉਂਕਿ ਕਰਤੇ ਦੀ ਖੇਡ ਆ, ਹਰ ਇੱਕ ਨੇ ਆਉਣਾ ਤੇ ਹਰ ਇੱਕ ਨੇ ਚਲੇ ਜਾਣਾ, ਤੇ ਸਮਾਂ ਹੌਲੀ ਹੌਲੀ ਆਪਣੀ ਚਾਲ ਚੱਲੀ ਜਾਂਦਾ, ਪਰ ਬਹੁਤ ਵੱਡਾ ਪਰਿਵਾਰ ਨੂੰ ਵੀ ਘਾਟਾ, ਗੁਰੂ ਪੰਥ ਨੂੰ ਵੀ ਬਹੁਤ ਵੱਡਾ।
ਆਪ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਪਿਆਰਿਆਂ ਸਰਦਾਰਾਂ ਦੀ ਕਮਾਈ ਦਾ ਧੰਨ ਕਰਕੇ ਖਾਲਸਾ ਦੀ ਬਾਲਾ ਦੀ,
ਮੈਂ ਤੇ ਢੀਂਡਸਾ ਸਾਹਿਬ ਇਕੱਠੇ ਐਮਪੀ ਵੀ ਰਹੇ,
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ ਖੋਪਰੀਆਂ, ਦੁਹਾਈਆਂ ਚਰਖੜੀਆਂ ਤੇ ਚੜ੍ਹੇ,
ਅੱਗੇ ਪਿੱਛੇ ਕੇਂਦਰੀ ਮੰਤਰੀ ਮੰਡਲ ਵਿੱਚ ਮੰਤਰੀ
ਮੈਨੂੰ ਯਾਦ ਆਉਂਦੀ ਹੈ।
ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ।
ਮਿਲਾਪੜੇ ਸੀ, ਵਿਸ਼ਿਆਂ ਨੂੰ ਜਾਣਦੇ ਸੀ।
ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬਾਲਾ ਦੀ।
ਕੈਬਨਿਟ ਦੇ ਮੀਟਿੰਗਾਂ 'ਚ ਉਹ ਸਾਡੀ ਪਾਰਟੀ ਤੋਂ ਵੱਖਰੇ, ਮੈਂ ਉਹਨਾਂ ਤੋਂ ਵੱਖਰਾ ਸੀ, ਇੱਕ ਦੂਜੇ ਦੇ ਸਾਹਮਣੇ ਬਹਿੰਦੇ ਰਹੇ।
ਪੰਜਾਂ ਤਖਤਾਂ ਸਰਬੱਤ ਗੁਰਧਾਮਾਂ ਦੇ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਬਾਲਾ ਦੀ।
ਰਾਜ ਸਭਾ 'ਚ ਵੀ, ਅੱਪਰ 'ਚ ਵੀ। ਮੈਂ ਸਮਝਦਾ ਉਹ ਸਫਲ ਜੀਵਨ ਗੁਜ਼ਾਰ ਕੇ ਰਾਜਨੀਤੀ ਰਾਜਨੀਤੀ 'ਚ ਚੰਗੇ ਬੰਦੇ ਉਹ ਹੁੰਦੇ ਆ ਜਿਹੜੇ ਉਲਾਮੇ ਨਾ ਰਹਿਣ ਤੇ ਜਿਨ੍ਹਾਂ ਉੱਤੇ ਦਾਮਨ ਪਾਕ ਰਹਿਣ ਦਾ ਵਿਸ਼ਵਾਸ ਬਣਿਆ।
ਰਚਨਾ ਸਰਬੱਤਾ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤਾ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਤਿਆਵਨ ਕਾ ਸਦਕਾ ਸਭ ਸੁਖ ਹੋਵੇ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਾ ਰਿਆ।
ਉਹ ਪੰਥਕ ਵੀ ਸਨ, ਰਾਜਨੀਤੀ ਨੂੰ ਗਹਿਰਾਈ ਨਾਲ ਸਮਝਣ ਵਾਲੇ ਵੀ ਸਨ।
ਦੇਗ ਤੇਗ ਫਤਿਹ ਸੱਚ ਕੀ ਬਾਤ ਪੰਥ ਕੀ ਜੀਤ ਪ੍ਰੀਤਾ ਜੀ ਸਹਾਇ।
ਇੱਕ ਦੂਜੀਆਂ ਪਾਰਟੀਆਂ ਨਾਲ ਮੈਨੂੰ ਵੀ ਬਹੁਤ ਸ਼ੌਕ ਸੀ ਵੀ ਮਿਲਾਪ ਰਵੇ, ਮੈਂ ਰੱਖਿਆ।
ਖਾਲਸਾ ਜੀ ਕਾ ਬਲ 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 ਦੀ।
ਇਸੇ ਕਰਕੇ ਮੈਂ ਯੂਪੀ 'ਚ ਵੀ ਮਿਨਿਸਟਰ ਬਣ ਗਿਆ, ਇੱਥੇ ਵੀ ਬਣ ਗਿਆ, ਦੋ ਪ੍ਰਧਾਨ ਮੰਤਰੀਆਂ ਨਾਲ ਬਣ ਗਿਆ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ,
ਤੇ ਮੈਂ ਉਹਨੂੰ ਸ਼ਰਧਾਂਜਲੀ ਭੇਟ ਕਰਦਾ, ਉਹ ਨੇਕ ਆਦਮੀ।
ਠੀਕ ਹੈ।
ਭਰੋਸਾ ਦਾਨ।